ਦੇਹੋ ਗੁਰਮਖੋ ਜੇ ਘਰਾਂ ਚ ਬੈਠ ਕੇ ਵੇਖ ਰਹੇ ਹੋ ਸਤ ਗੁਰ ਦੇ ਅਦਵ ਸਤਕਾਰ ਦੇ ਵਿੱਚੋਂ ਇਹ ਹੱਥ ਜੋੜ ਲਓ ਜੀ ਸਤ ਗੁਰ ਜੀ ਵੱਲੋਂ ਬੁਲੰਦ ਕੀਤੀ ਫਤੇ ਬਲਾਓ ਅਦਵ ਸਤਕਾਰ ਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਹਰਗੋਬਿੰਦ ਸਹਿ ਮਹਾਰਾਜ ਜੀ ਬੰਦੀ ਸ਼ੋਰ ਪੀਤਾ ਮੇਰੀ ਪੀਰੀ ਵਾਲੇ ਪਿਤਾ ਜੀ ਸਤਗੁਰੂ ਦੇ ਵੇਲੇ ਦੋ ਵਿਆਹ ਹੋਏ ਨੇ ਖਾਨਦਾਨ ਨੇ ਵੱਡੇ ਵਢੇੜੇ ਵੀ ਇਹਨਾਂ ਦੇ ਵਿਆਹਦ ਸਨ ਭਾਈ ਬਨਵਾਲੀ ਜੀ ਤੇ ਭਾਈ ਆਓ ਕੁਝ ਸਮਾਂ ਸਤਗੁਰੂ ਤਰਸ ਕਰਨ 10 ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੋਈ ਵਿਚਾਰਾਂ ਦੀ ਸੇਵਾ ਲੈਣ ਜਿੰਨੇ ਬੈਠੇ ਹੋ ਗੁਰਮਖੋ ਜਾਂ ਘੜਾਜ ਬੈਠ ਕੇ ਵੇਖ ਰਹੇ ਹੋ ਸਤਗੁਰ ਦੇ ਅਦਵ ਸਤਕਾਰ ਦੇ ਵਿੱਚ ਦੋਵੇਂ ਹੱਥ ਜੋੜ ਲਓ ਜੀ ਸਤਗੁਰ ਜੀ ਵੱਲੋਂ ਬੁਲੰਦ ਕੀਤੀ ਬਤੇ ਬਲਾਓ ਅਦਵ ਸਤਕਾਰ ਚੱਕੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਹਰਗੋਬਿੰਦ ਸਹਿ ਮਹਾਰਾਜ ਜੀ ਬੰਦੀ ਛੋੜ ਪਿਤਾ ਮੇਰੀ ਪੀੜੀ ਵਾਲੇ ਪਿਤਾ ਜੀ ਸਤਗੁਰੂ ਦੇ ਵੇਲੇ ਦੋ ਵੈਦ ਹੋਏ ਨੇ ਖਾਨਦਾਨ ਨੇ ਵੱਡੇ ਵਢੇੜੇ ਵੀ ਇਹਨਾਂ ਦੇ ਵੈਦ ਸਨ ਭਾਈ ਬਨਵਾਲੀ ਜੀ ਤੇ ਭਾਈ ਪਰਸਰਾਮ ਜੀ ਇਹ ਦੋ ਵੈਦ ਨੇ ਤੇ ਛੇਵੇਂ ਪਾਤਸ਼ਾਹ ਦੀ ਸੰਗਤ ਕਰਦੇ ਨੇ ਜਦੋਂ ਸਮਾਂ ਬੰਦ ਹੈ ਗੁਰੂ ਹਰਗੋਬਿੰਦ ਸਹਿਬ ਜੀ ਦੀ ਸ਼ਰਨ ਵਿੱਚ ਆਉਂਦੇ ਨੇ ਕਥਾ ਸੁਣਦੇ ਨੇ ਕੀਰਤਨ ਸੁਣਦੇ ਨੇ ਤੇ ਯਤਨ ਕਰਦੇ ਨੇ ਉਹ ਚੀਜ਼ ਨੂੰ ਕਮਾਉਂਦੇ ਵੀ ਨੇ ਨਾਲ-ਨਾਲ ਜੀਵਨ ਝਟਾਲਦੇ ਨੇ ਜਿਹੜਾ ਵੀ ਰੋਗੀ ਆਉਂਦਾ ਹੈ ਨਾ ਉਹ ਰੋਗੀ ਦੇ ਨਾਲ ਬਹੁਤ ਪ੍ਰੇਮ ਦੇ ਨਾਲ ਗੱਲ ਕਰਦੇ ਨੇ ਪ੍ਰੇਮ ਦੇ ਨਾਲ ਉਹਦਾ ਦੁੱਖ ਪੁੱਛਦੇ ਨੇ ਤੇ ਜਦੋਂ ਪ੍ਰੇਮ ਦੇ ਨਾਲ ਉਹਦਾ ਦੁੱਖ ਪੁੱਛਦੇ ਨੇ ਨਾ ਭਾਈ ਦੱਸ ਤੈਨੂੰ ਕੀ ਗੱਲ ਹੈ ਕੀ ਦੁੱਖ ਹੈ ਤੇ ਅਦਾ ਦੁੱਖ ਉਹਦਾ ਰੋਗੀ ਦਾ ਵੈਸੇ ਦੂਰ ਹੋ ਜਾਂਦਾ ਗੁਰਮੁਖੋ ਇਹ ਗੱਲ ਹਮੇਸ਼ਾ ਯਾਦ ਰੱਖਿਓ ਜ਼ਿੰਦਗੀ ਦੁੱਖ ਸੁੱਖ ਹੋਂਦੇ ਨੇ ਜਦੋਂ ਅਸੀਂ ਦਵਾਈ ਲੈਣ ਜਾਂਦੇ ਆ ਨਾ ਜੇ ਡਾਕਟਰ ਸਾਡੇ ਨਾਲ ਪ੍ਰੇਮ ਨਾਲ ਗੱਲ ਕਰਨ ਲਵੇ ਨਾ ਤੇ ਅੱਧਾ ਦੁੱਖ ਸਾਡਾ ਵੈਸੇ ਹੀ ਕੱਟਿਆ ਜਾਂਦਾ ਹੈ ਦਵਾਈ ਤੋਂ ਬਗੈਰ ਹੀ ਕੋਈ ਦਿਨੇ ਭਾਈ ਕੀ ਗੱਲ ਹੈ ਉਹਦਾ ਰੋਗ ਪੁੱਛਦੇ ਨੇ ਉਹਦੀ ਨਬਜ ਵੇਖਦੇ ਨੇ ਉਹਨੂੰ ਦਵਾਈ ਦਿੰਦੇ ਨੇ ਤੇ ਗੁਰੂ ਸਾਹਿਬ ਦੀ ਸੰਗਤ ਹੈ ਕਿਰਪਾ ਹੈ ਇਹ ਗੱਲ ਦਾ ਇਨਾ ਗਿਆਨ ਹੈ ਔਖਦ ਆਵੇ ਰਾਸ ਵਿੱਚ ਆਪ ਖਲੋਆ ਪਤਾ ਹੈ ਜਿਹੜੀ ਕਿਰਪਾ ਵਰਤਦੀ ਹੈ ਸਾਡੀ ਦਵਾਈ ਦੇ ਨਾਲ ਲੋਕ ਠੀਕ ਹੁੰਦੇ ਨੇ ਤੰਦਰੁਸਤ ਹੁੰਦੇ ਨੇ ਕਿਰਪਾ ਛੇਵੇਂ ਪਾਤਸ਼ਾਹ ਜੀ ਦੀ ਵਰਤ ਰਹੀ ਹੈ ਕਿਸੇ ਕੋਲ ਪੈਸੇ ਨਹੀਂ ਵੀ ਹੁੰਦੇ ਤਾਂ ਵੀ ਉਹਨੂੰ ਦਵਾਈ ਦੇ ਦਿੰਦੇ ਨੇ ਸਵੇਰੇ ਸ਼ਾਮ ਸੰਗਤ ਵੀ ਕਰਦੇ ਨੇ ਇਹਨਾਂ ਪਤਾ ਹੈ ਗੁਰੂ ਹਰਿਗ੍ਰੰਥ ਸਹਿ ਮਰਦੀ ਸੰਗਤ ਕਰਕੇ ਇੰਨਾ ਗਿਆਨ ਹੋ ਗਿਆ ਕਿ ਨੀਅਤ ਸਾਫ਼ ਹੋਣੀ ਚਾਹੀਦੀ ਹੈ ਮੈਂ ਅਕਸਰ ਤੁਹਾਨੂੰ ਬੇਨਤੀ ਕਰਦਾ ਨਾ ਭਾਗਾ ਵਾਲਿਓ ਕੋਈ ਵੀ ਸੇਵਾ ਤੁਸੀਂ ਕਰਨੀ ਹੈ ਕੋਈ ਵੀ ਕਾਰਜ ਕਰਨਾ ਹੈ ਉਹ ਤੁਹਾਡੀ ਨੀਅਤ ਦੇ ਉੱਪਰ ਡਿਪੈਂਡ ਕਰਦਾ ਹੈ ਮੰਨ ਲਓ ਕਿਸੇ ਦਾ ਭਲਾ ਵੀ ਕਰਦੇ ਹੋ ਨਾ ਉਹਦੇ ਪਿੱਛੇ ਤੁਹਾਡੀ ਨੀਅਤ ਕੀ ਹੈ ਪਰਮੇਸ਼ਰ ਉਹ ਚੀਜ਼ ਵੇਖਦਾ ਹੈ ਮੈਂ ਕੁਦਰਤੀ ਇੱਕ ਕਿਤਾਬ ਪੜਦਾ ਬਿਆਸਾ ਉਹ ਲਿਖਾਰੀ ਪ੍ਰੇਮ ਦੇ ਲਿਖਦਾ ਕਹਿੰਦਾ ਇੱਕ ਵਾਰ ਮੈਨੂੰ ਨਾ ਇੱਕ ਖੋਟਾ ਰੁਪਈਆ ਮਿਲ ਗਿਆ ਕਿਤੇ ਉਹ ਕਹਿੰਦੇ ਨਾ ਤੇ ਉਹ ਖੋਟਾ ਰੁਪਈਆ ਚੱਲੇ ਤੇ ਨਾ ਉਹ ਨੂੰ ਮੈਂ ਸੁਟਾਂ ਹੁਣ ਗੱਲ ਸੁਣਿਓ ਨਾ ਉਹ ਖੋਟਾ ਰੁਪਈਆ ਚੱਲੇ ਤੇ ਨਾ ਉਹ ਨੂੰ ਮੈਂ ਸੁਟਾਂ ਕਹਿੰਦੇ ਇੱਕ ਦਿਨ ਇੱਕ ਫਕੀਰ ਮੇਰੇ ਕੋਲ ਆਇਆ ਤੇ ਮੈਨੂੰ ਆਖ ਲੱਗਾ ਗੁਰਮਖਾ ਮੈਨੂੰ ਭੁੱਖ ਲੱਗੀ ਹੈ ਪ੍ਰਸ਼ਾਦਾ ਸ਼ਿਕਾਏਗਾ ਕਹਿੰਦੇ ਮੈਂ ਆਖਿਆ ਫਕੀਰ ਸਾਈ ਮੈਂ ਤੁਹਾਨੂੰ ਪ੍ਰਸ਼ਾਦਾ ਜ਼ਰੂਰ ਸ਼ਿਕਾਉਂਦਾ ਪਰ ਮੇਰੇ ਕੋਲ ਤਾਂ ਮਾਇਆ ਹੈ ਹੀ ਨਹੀਂ ਕਹਿੰਦੇ ਆਪਣੀ ਜੇਬ ਚੱਕ ਕਰ ਕੋਈ ਨਾ ਕੋਈ ਮਾਇਆ ਤਾਂ ਜੇਬ ਤੋਂ ਹੋਵੇਗੀ ਨਾ ਤੇਰੇ ਕੋਲ ਮੈਨੂੰ ਭੁੱਖ ਬੜੀ ਲੱਗੀ ਹੈ ਕਹਿੰਦੇ ਮੈਂ ਜੇਬ 'ਚ ਹੱਥ ਪਾਇਆ ਤਾਂ ਉਹ 50 ਰੁਪਏ ਨਿਕਲਿਆ ਕਹਿੰਦੇ ਵਾ ਫਕੀਰ ਨੂੰ ਆਖਿਆ ਫਕੀਰ ਸਾਈਂ ਕੇਵਲ ਮੇਰੇ ਕੋਲ ਖੋਟਾ ਰੁਪਈਆ ਹੀ ਹੈ ਇਹ ਤਾਂ ਚੱਲਣਾ ਨਹੀਂ ਬਾਜ਼ਾਰ ਦੇ ਵਿੱਚ ਇਹ ਤੇ ਤੁਹਾਨੂੰ ਪ੍ਰਸ਼ਾਦਾ ਮੈਂ ਸ਼ਿਕਾਇਤ ਦਿੰਦਾ ਕਹਿੰਦੇ ਖੋਟਾ ਰੁਪਈਆ ਹੈ ਆਹ ਦੁਕਾਨ ਤੇ ਚੱਲੀਏ ਢਾਬੇ ਤੇ ਚੱਲੀਏ ਕਹਿੰਦੇ ਮੈਂ ਢਾਬੇ ਤੇ ਗਿਆ ਬੈਨ ਨੂੰ ਖੋਟਾ ਰੁਪਈਆ ਭਰਾਇਆ ਮੈਂ ਕਿਹਾ ਪ੍ਰਸ਼ਾਦਾ ਸ਼ਕਣਾ ਕਹਿੰਦੇ ਕੀ ਲੈਣਾ ਕਿੰਨੇ ਦਾ ਪ੍ਰਸ਼ਾਦਾ ਲੈਣਾ ਮੈਂ ਕਿਹਾ 50 ਪੈਸੇ ਦਾ ਇਸ ਫਕੀਰ ਨੂੰ ਪ੍ਰਸ਼ਾਦਾ ਸ਼ਿਕਾਦਾ ਦਿਓ ਕਹਿੰਦੇ ਉਹ ਫਕੀਰ ਨੇ 50 ਪੈਸੇ ਦਾ ਪ੍ਰਸ਼ਾਦਾ ਛਕਿਆ ਤਾਂ 50 ਪੈਸੇ ਉਹ ਢਾਬੇ ਵਾਲੇ ਮੈਨੂੰ ਵਾਪਸ ਕਰ ਦਿੱਤੇ। ਕਹਿੰਦੇ ਫਕੀਰ ਬੜਾ ਖੁਸ਼ ਹੈ ਕਹਿੰਦੇ ਮੈਂ ਵੀ ਖੁਸ਼। ਤੇ ਕਹਿੰਦੇ ਫਕੀਰ ਨੇ ਜਾਨ ਲੱਗਿਆ ਮੇਰੇ ਕੰਨ 'ਤੇ ਇੱਕ ਗੱਲ ਆਤੀ ਕਹਿੰਦੇ ਉਹ ਗੁਰਮਖਾ ਉਹ ਗੁਰਮਖਾ ਜੇ ਨੀਅਤ ਸਾਫ਼ ਹੋਵੇ ਨਾ ਜੇ ਨੀਅਤ ਸਾਫ਼ ਹੋਵੇ ਤਾਂ ਖੋਟੇ ਵੀ ਚੱਲ ਜਾਂਦੇ ਨੇ। ਕੇਵਲ ਖੋਟੇ ਰੁਪਏ ਨਹੀਂ ਚੱਲਦੇ। ਜੇ ਨੀਅਤ ਸਾਫ ਹੋਵੇ ਨਾ ਪਰਮੇਸ਼ਰ ਖੋਟੇ ਬੰਦਿਆਂ ਨੂੰ ਖਰੇ ਕਰ ਦਿੰਦਾ ਹੈ ਖੋਟੇ ਬੰਦੇ ਵੀ ਖਰੇ ਹੋ ਜਾਂਦੇ ਨੇ ਸਤਗੁਰੂ ਖੋਟਿਆਂ ਖਰੇ ਕਰੇ ਸ਼ਬਦ ਸਵਰਨਹਾਰ ਕਹਿੰਦੇ ਉਹ ਗਲ ਮੈਂ ਪੱਲੇ ਨਾ ਬਨ ਲਈ ਪਾਗਾਂ ਵਾਲੇ ਮੈਂ ਤੁਹਾਨੂੰ ਅੱਗੇ ਵੀ ਕਈ ਵਾਰ ਬੇਨਤੀ ਕਰਦਾ ਹੁੰਨਾ ਮੈਂ ਬਟਾਲੇ ਸਤਗੁਰੂ ਦੀ ਕਿਰਪਾ ਨਾਲ ਕਿਤੇ ਸਮਾਗਮ ਤੇ ਜਾ ਰਿਹਾ ਸਾਂ ਤੇ ਮੇਰੇ ਅਗਲੇ ਪਾਸੇ ਦੀ ਜੀ ਗੱਡੀ ਹੈ ਨਾ ਉਹ ਗੱਡੀ ਦੇ ਪਿੱਛੇ ਇੱਕ ਲਾਈਨ ਲਿਖੀ ਹੋਈ ਆ ਉਹ ਲਾਈਨ ਕੀ ਲਿਖੀ ਹੋਈ ਆ ਕਿਤੇ ਬੰਦਿਆ ਜੇ ਤੇਰੀ ਨੀਅਤ ਸਾਫ਼ ਹੈ ਨਾ ਰੱਬ ਖੰਭਾ ਤੋਂ ਬਗੈਰ ਨਹੀਂ ਉਡਾਰੀਆਂ ਲਵਾ ਦਿੰਦਾ ਹੈ ਜਦੋਂ ਇਹ ਲਾਈਨ ਮੈਂ ਪੜੀ ਨਾ ਗੱਡੀ ਦੇ ਪਿਛਲੇ ਪਾਸੇ ਲਿਖੀ ਹੋਈ ਮੈਂ 1 ਮਿੰਟ ਸੋਚੀ ਬੈ ਗਿਆ ਮੈਂ ਕਿ ਬੰਦਿਆ ਜੇ ਤੇਰੀ ਨੀਅਤ ਸਾਫ਼ ਹੈ ਰੱਬ ਖੰਭਾਂ ਤੋਂ ਬਿਗੈਰ ਵੀ ਉਡਾਰੀਆਂ ਲਵਾ ਦਿੰਦਾ ਹੈ ਨਾਲ ਇੱਕਦਮ ਮੇਰੇ ਦਿਮਾਗ 'ਚ ਆਇਆ ਮੈਂ ਕਿ ਹਾਂ ਕਿੱਡੀ ਸੋਹਣੀ ਲਾਂ ਲਿਖੀ ਹੈ ਕਿੱਡੀ ਖੂਬਸੂਰਤ ਲਾਂ ਲਿਖੀ ਹੈ ਉਹ ਪਰਮੇਸ਼ਰ ਵਾਹਿਗੁਰੂ ਬੜਾ ਦਿਆਲੂ ਹੈ ਜੇ ਕਿਤੇ ਬੰਦੇ ਦੀ ਨੀਅਤ ਸਾਫ਼ ਹੋਵੇ ਨਾ ਰੱਬ ਖੰਭਾਂ ਤੋਂ ਬਗੈਰ ਵੀ ਉਡਾਰੀਆਂ ਲਵਾ ਦਿੰਦਾ ਭਾਵ ਜੇ ਗੁਣ ਘੱਟ ਵੀ ਨੇ ਤਾਂ ਵੀ ਰੱਬ ਤਰੱਕੀਆਂ ਦੇ ਦਿੰਦਾ ਹੈ ਬੋਲੇ ਸੋਨੇ ਗੁਣ ਘੱਟ ਵੀ ਨੇ ਤਾਂ ਵੀ ਰੱਬ ਤਰੱਕੀਆਂ ਦੇ ਦਿੰਦਾ ਹੈ ਬੜੀ ਖੂਬਸੂਰਤ ਲੈਂਸੀ ਉਹ ਬੰਦੇ ਆ ਜੇ ਤੇਰੀ ਨੀਅਤ ਸਾਫ਼ ਹੈ ਤੇ ਰੱਬ ਖੰਭਾਂ ਤੋਂ ਬਿਗੈੜ ਵੀ ਉਡਾਰੀਆਂ ਲਵਾ ਦਿੰਦਾ ਹੈ ਸਤਿਗੁਰ ਦੀ ਬਾਣੀ ਕਹਿੰਦੀ ਹੈ ਮਿਲਦਿਆਂ ਢਿਲ ਨਾ ਹੋ ਬਹੀ ਜੇ ਨੀਅਤ ਰਾਸ ਕਰੇ ਪਾਗਾਂ ਵਾਲਿਓ ਨੀਅਤ ਦਾ ਡਿਪੈਂਡ ਪਰਮਾਰਥ ਦੇ ਨਾਲ ਜੀ ਅਧਿਆਤਮਕ ਦੇ ਨਾਲ ਜੀ ਇਹ ਦੋਨੋਂ ਹੀ ਵੈਦ ਭਾਈ ਬਨਵਾਲੀ ਜੀ ਤੇ ਭਾਈ ਪਰਸਰਾਮ ਜੀ ਲੋਕੀਆਂ ਨੂੰ ਬੜੇ ਪਿਆਰ ਦੇ ਨਾਲ ਵੇਖਦੇ ਨੇ ਲੋਕ ਉਹਨਾਂ ਦਾ ਚੈੱਕ ਕਰਦੇ ਨੇ ਨਬਜ ਵੇਖਦੇ ਨੇ ਦਵਾਈ ਦਿੰਦੇ ਨੇ ਤੇ ਕਿਰਪਾ ਵਰਤਦੀ ਪਈ ਹੈ ਸਵੇਰੇ ਸ਼ਾਮ ਤਾਂ ਰੂਸ਼ਾਲਾ ਜਾਂਦੇ ਨੇ ਨਾਮ ਜਪਦੇ ਨੇ ਪਰਮੇਸ਼ਰ ਦਾ ਸ਼ੁਕਰਾਨਾ ਕਰਦੇ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਣ ਗਾਉਂਦੇ ਨੇ ਭਗਵਾਨੋ ਇੱਕ ਮਿੰਟ ਚੌਂਕੜੇ ਮਾਰ ਲਓ ਇਹ ਕਿਵੇਂ ਨਾਮ ਜਪਦੇ ਨੇ ਧਰਮਸ਼ਾਲਾ ਦੇ ਵਿੱਚ ਅਸੀਂ ਵੀ ਇੱਕ ਦੋ ਮਿੰਟ ਹਾਜ਼ਰੀ ਲਗਾਈਏ ਫਿਰ ਨਾਲ ਨਾਲ ਜਿਵੇਂ ਸਤਿਗੁਰੂ ਜੀ ਕਿਰਪਾ ਕਰਨਗੇ ਕੇਵਲ 5 ਮਿੰਟ ਦਾ ਸਮਾਂ ਦਾਸ ਦਾ ਹੋ ਰਿਹਾ ਹੈ ਵਰਮਕੋ ਆਓ ਪ੍ਰੇਮ ਦੇ ਨਾਲ ਸਾਰੀ ਸੰਗਤ ਚੌਂਕੜੇ ਮਾਰ ਲਓ ਛੇਵੇਂ ਪਾਤਸ਼ਾਹ ਦੇ ਪਿਆਰ ਦੇ ਵਿੱਚ ਜਿਵੇਂ ਇਹ ਦੋਵੇਂ ਵੈਦ ਨਾਮ ਜਪਦੇ ਨੇ ਗੁਣ ਗਾਉਂਦੇ ਨੇ ਛੇਵੇਂ ਪਾਤਸ਼ਾਹ ਜੀ ਦੇ ਅਸੀਂ ਵੀ ਉਹਦੀ ਕਿਰਪਾ ਨਾਲ ਉਹਦੇ ਗੁਣ ਗਾਈਏ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿ I'm gonna take it ਧਰਮਸ਼ਾਲਾ ਜਾ ਕੇ ਨਾਮ ਜਪਦੇ ਨੇ ਪਾਗਾਂ ਵਾਲਿਓ ਇੱਕ ਦਿਨ ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਪਹੁੰਚੇ ਇਸੇ ਤਰ੍ਹਾਂ ਸੰਗਤਾਂ ਬੈਠੀਆਂ ਹੋਈਆਂ ਨੇ ਦੀਵਾਨ ਲੱਗਿਆ ਹੋਇਆ ਜਦੋਂ ਕੀਰਤਨ ਦੀ ਸਮਾਪਤੀ ਹੋਈ ਨਾ ਕੁਝ ਸੰਗਤਾਂ ਛੇਵੇਂ ਪਾਸ਼ਾ ਨੂੰ ਮਿਲਦੀਆਂ ਪਈਆਂ ਨੇ ਭਾਈ ਬਨਵਾਲੀ ਜੀ ਤੇ ਭਾਈ ਪਰਸਰਾਮ ਜੀ ਬੇਬੀ ਦੋਵੇਂ ਗਲਤ ਪੱਲਾ ਪਾ ਕੇ ਛੇਵੇਂ ਪਾਸ਼ੇ ਦੇ ਚਰਨਾਂ 'ਚ ਖਲੋਗੇ ਸਤਿਗੁਰੂ ਜੀ ਅੱਜ ਅਸੀਂ ਵੀ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਹੈ ਤੁਹਾਡੇ ਕੋਲੋਂ ਸਮੱਤ ਲੈਣੀ ਹੈ ਏ ਗੁਰੂ ਹਰਗੋਬਿੰਦ ਸਾਹਿਬ ਜੀ ਏ ਗਰੀਬ ਨਵਾਜ਼ ਜੀ ਏ ਬੰਦੀ ਸ਼ੋਰ ਪਿੱਤਾ ਜੀ ਸਾਡੀ ਬੇਨਤੀ ਹੈ ਕਲਿਆਨ ਦਾ ਸ਼ਬਦ ਕਰਦਾ ਹੈ ਇਹ ਬੰਦੀ ਸ਼ੋਰ ਪਿਤਾ ਜੀ ਕਲਿਆਣ ਦਾ ਸ਼ਬਦ ਕਰਦਾ ਹੈ ਫੇ ਸੰਗਤ ਦੀ ਇੰਨੀ ਮਹਿਮਾ ਕਿਉ ਹੈ ਆਪ ਜੀ ਸੰਗਤ ਹੀ ਬੜੀ ਮਹਿਮਾ ਕਰਦੇ ਹੋ ਕਲਿਆਣ ਦਾ ਸ਼ਬਦ ਨਹੀਂ ਕਰਨੀ ਹੁੰਦੀ ਹੈ ਕਿਰਪਾ ਦਾ ਸ਼ਬਦ ਦੀ ਵਰਤਰੀ ਹੈ ਆਪ ਜੀ ਸੰਗਤ ਹੀ ਬੜੀ ਮਹਿਮਾ ਕਰਦੇ ਹੋ ਤਾਂ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਕਿਤੇ ਭਾਈ ਬਨਵਾਲੀ ਜੀ ਭਾਈ ਪਰਸਰਾਮ ਜੀ ਜਿਵੇਂ ਰੋਗੀ ਵੀ ਹੋਣ ਦਵਾਈਆਂ ਵੀ ਪਈਆਂ ਹੋਣ ਪਰ ਜੇ ਬਿਆਦ ਨਾ ਹੋਵੇ ਤਾਂ ਉਹ ਦਵਾਈਆਂ ਕਿਸੇ ਕੰਮ ਦੀਆਂ ਨਹੀਂ ਜੇ ਦਵਾਈਆਂ ਬਾਰੇ ਗਿਆਨ ਨਾ ਹੋਵੇ ਕਿਰੇ ਰੋਗ ਤੇ ਕਿਹੜੀ ਦਵਾਈ ਦੇਣੀ ਹੈ ਉਹਦਾ ਕੋਈ ਫੇਫਾਇਦਾ ਨਹੀਂ ਰੋਗੀ ਵੀ ਨੇ ਬਿਮਾਰ ਬੰਦੇ ਵੀ ਨੇ ਦਵਾਈਆਂ ਦੇ ਵੀ ਢੇਰ ਲੱਗੇ ਨੇ ਪਰ ਵੈਦ ਨਹੀਂ ਹੈਗਾ ਤਾਂ ਉਹ ਦਵਾਈਆਂ ਕਿਸੇ ਕੰਮ ਦੀਆਂ ਨਹੀਂ ਉਹ ਰੋਗੀਆਂ ਦਾ ਰੋਗ ਦੂਰ ਨਹੀਂ ਹੋ ਸਕਦਾ ਦੁਖੀਆਂ ਦਾ ਦੁੱਖ ਦੂਰ ਨਹੀਂ ਹੋ ਸਕਦਾ ਕਿਉਂ ਵੈਦ ਵੀ ਚਾਹੀਦਾ ਹੈ ਰੋਗ ਦੇ ਮੁਤਾਬਕ ਰੋਗੀ ਨੂੰ ਦਵਾਈ ਦੇਵੇ ਰੋਗੀ ਦਾ ਦੁੱਖ ਵੇਖ ਕੇ ਉਹਦੇ ਮੁਤਾਬਕ ਉਹਨੂੰ ਦਵਾਈ ਦੇਵੇ ਸਤਸੰਗਿਓ ਸਤਗੁਰ ਦੀ ਆਖਣ ਲਗੀ ਇਸੇ ਤਰ੍ਹਾਂ ਕल्याण ਸ਼ਬਦ ਨਹੀਂ ਕਰਨੀ ਹੈ ਪਰ ਜਦੋਂ ਅਸੀਂ ਸੰਗਤ ਵਿੱਚ ਜਾਂਦੇ ਹਾਂ ਉੱਥੇ ਜਾ ਕੇ ਗੁਰਮਖਾਂ ਦੇ ਨਾਲ ਮਲਾਪ ਹੁੰਦਾ ਹੈ ਸੰਗਤ ਗੁਰਮਖਾਂ ਦਾ ਵਾਸਤਾ ਹੁੰਦਾ ਹੈ ਰੱਬ ਦੇ ਪਿਆਰਿਆਂ ਦਾ ਵਾਸਤਾ ਹੁੰਦਾ ਹੈ ਫਿਰ ਗੁਰਮਖ ਜਨ ਰੱਬ ਦੇ ਪਿਆਰੇ ਸਿੱਖ ਨੂੰ ਉਹਦਾ ਅਧਿਕਾਰ ਵੇਖ ਕੇ ਉਪਦੇਸ਼ ਕਰਦੇ ਨੇ ਤਾਂ ਉਹ ਸਿੱਖ ਫਿਰ ਸ਼ਬਦ ਨਾਲ ਜੁੜਦਾ ਹੈ ਉਹਨੂੰ ਫਿਰ ਗਿਆਨ ਹੁੰਦਾ ਹੈ ਸਤ ਸੰਗਿਓ ਇਹ ਦੋਵਾਂ ਨੇ ਸਤਗੁਰ ਤੇ ਚਰਨਾਂ ਤੇ ਨਮਸਕਾਰ ਕੀਤੀ ਸਤਗੁਰ ਦੀ ਇਸੇ ਤਰ੍ਹਾਂ ਆਪਣੀ ਮੇਹਰ ਬਣਾਈ ਰੱਖਿਓ ਸਤਗੁਰ ਜੀ ਅੱਖ ਲੱਗੇ ਤੁਹਾਡਾ ਬਹੁਤ ਪਿਆਰਾ ਜੀਵਨ ਹੈ ਤੁਸੀਂ ਜਿੰਨਾਂ ਕੋ ਪੈਸੇ ਨਹੀਂ ਹੁੰਦੇ ਉਹਨਾਂ ਨੂੰ ਦਵਾਈ ਦੇ ਦਿੰਦੇ ਹੋ ਸਵੇਰੇ ਸ਼ਾਮ ਸੰਗਤ ਕਰਿਆ ਕਰੋ ਤੁਹਾਡੇ ਤੇ ਆਇ ਤੋਂ ਗੁਰੂ ਨਾਨਕ ਜੀ ਕਿਰਪਾ ਹੋਵੇ ਕਿ ਟਟਿਆਂ ਨੂੰ ਗੁਰਨਾਨਕ ਦੇ ਘਰ ਨਾਲ ਤੁਸੀਂ ਜੋੜਨਾ ਹੈ ਪਾਗਾ ਵਾਲਿਓ ਇਹ ਦੋਵੇਂ ਵੈਦ ਭਾਈ ਬਨਵਾਲੀ ਜੀ ਤੇ ਭਾਈ ਪਰਸਰਾਮ ਜੀ ਜਿੱਥੇ ਤੰਦ ਦੇ ਰੋਗ ਦੂਰ ਕਰਦੇ ਨੇ ਉਥੇ ਗੁਰੂ ਜੀ ਕਿਰਪਾ ਦੇ ਨਾਲ ਸ਼ਬਦ ਨਾਲ ਹੁਣ ਮਨ ਦੇ ਰੋਗ ਵੀ ਦੂਰ ਕਰਦੇ ਨੇ ਇਲਾਕੇ 'ਚ ਇਹਨਾਂ ਦੀ ਬੜੀ ਮਹਿਮਾ ਹੋਣੀ ਸ਼ੁਰੂ ਹੋ ਗਈ ਬੜੀ ਵਡਿਆਈ ਹੋਣੀ ਸ਼ੁਰੂ ਹੋ ਗਈ ਬੜਾ ਪਿਆਰਾ ਇਹਨਾਂ ਦਾ ਜੀਵਨ ਬਣ ਗਿਆ ਲੋਕ ਬੜਾ ਸਤਿਕਾਰ ਕਰਦੇ ਨੇ ਫਿਰ ਇਹਨਾਂ ਦਾ ਪਿਆਰਾ ਜਿਹਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਆਪਣੀ 11ਵੀਂ ਵਾਰ ਦੇ ਵਿੱਚ ਤੇ 29ਵੀਂ ਪੌੜੀ 'ਚ ਇਹ ਦੋਵੇਂ ਗੁਰਸਿੱਖਾਂ ਦਾ ਜ਼ਿਕਰ ਕਰਦੇ ਨੇ ਕੀ ਕਹਿੰਦੇ ਭਾਈ ਗੁਰਦਾਸ ਜੀ ਕਹਿੰਦੇ ਬਨਵਾਲੀ ਤੇ ਪਰਸਰਾਮ ਬਾਲਵੈਦ ਹਉ ਦਿਨ ਬਲਿਹਾਰਾ ਭਾਈ ਗੁਰਦਾਸ ਜੀ ਕਹਿੰਦੇ ਭਾਈ ਬਨਵਾਲੀ ਜੀ ਤੋਂ ਭਾਈ ਪਰਸਰਾਮ ਜੀ ਤੋਂ ਮੈਂ ਵੀ ਬਲਿਹਾਰ ਜਨਾਵਾ ਮੈਂ ਦੀ ਬਲੇਹਾਰੇ ਜਾਣਾ ਵਾ ਬਨਵਾਲੀ ਤੇ ਪਰਸ ਰਾਮ ਬਾਲ ਵੈਦ ਹਾਂ ਤਿੰਨ ਬਲੇਹਾਰਾਂ ਸਤਿਗੁਰ ਜੀ ਕਿਰਪਾ ਕਰਨ ਸਤਿਗੁਰ ਜੀ ਬਖਸ਼ਿਸ਼ ਕਰਨ ਆਪਣੀ ਵੀ ਅਰਦਾਸ ਸਤਿਗੁਰ ਦੇ ਚਰਨਾਂ 'ਚ ਕਰਿਓ ਦਾਸ ਗਰੀਬ ਦੀ ਸਤਿਗੁਰ ਕਿਰਪਾ ਕਰੋ ਸਾਡੀ ਵੀ ਨੀਅਤ ਰਾਸ ਹੋ ਜਾਵੇ ਸਤਿਗੁਰ ਜੀ ਅਸੀਂ ਆਪਣੀ ਨੀਅਤ ਵੱਲ ਵੇਖੀਏ ਦੂਜੇ ਨੀਅਤ ਵਾਲਾ ਵੇਖੀਏ ਕਿਰਪਾ ਕਰੋ ਗੁਰੂ ਰਾਮਦਾਸ ਜੀ ਬਾਬਾ ਦੀਪ ਸਿੰਘ ਜੀ ਇਹ ਵੀ ਤੁਹਾਡੇ ਨਾਮ ਤੇ ਸਥਾਨ ਹੈ ਬੜੀਆ ਰਹਿਮਤਾਂ ਵਰਤਦੀਆਂ ਨੇ ਬਾਬਾ ਦੀਪ ਸਿੰਘ ਜੀ ਬੜੇ ਦਿਆਲੂ ਨੇ ਅਕਰਤ ਘਣਾ ਦੀਆਂ ਵਿੱਚ ਹੋਲੀਆਂ ਭਰਦੇ ਨੇ ਕਿਉਂ ਜਪ ਤਪਨੇ ਸਦਕੇ ਜੋ ਇੱਥੇ ਆ ਕੇ ਸੰਤਾਂ ਭਾਈ ਸਾਹਿਬ ਦੇ ਉਦਮ ਸਦਕੇ ਜਪ ਤਪ ਕਰਦੀਆਂ ਨੇ ਜੋ ਤੁਸੀਂ ਜਪਜੀਤ ਸਾਹਿਬ ਦੀ ਬਾਣੀ ਪੜਦੇ ਹੋ ਸੰਗਤ ਰੂਪ ਦੇ ਵਿੱਚ ਤੇ ਭਾਈ ਸਾਹਿਬ ਦੇ ਬਾਟ ਕਰਦੇ ਹੋ ਫਿਰ ਸੁਖਨੀ ਸਾਹਿਬ ਦੇ ਬਾਟ ਸੰਗਤ ਰੂਪ ਵਿੱਚ ਕਰਦੇ ਹੋ ਉਹਦੀ ਕਿਰਪਾ ਫਿਰ ਵਰਤਦੀ ਹੈ